ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਦੇਖਣਾ ਤੁਸੀਂ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਜਿਸ ਤਰੀਕੇ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਬੇਅਦਬੀ ਦੀਆਂ ਬਹੁਤ ਸਾਰੀਆਂ ਘਟਨਾਵਾਂ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿਨ੍ਹਾਂ ਦੇ ਰੋਕਣ ਦੇ ਕਿਸੇ ਵੀ ਤਰੀਕੇ ਦੇ ਕੋਈ ਹੀਲੇ ਵਸੀਲੇ ਸਾਹਮਣੇ ਨਹੀਂ ਆਉਂਦੇ। ਹਾਲਾਂਕਿ ਇਹਨਾਂ ਘਟਨਾਵਾਂ ਨੂੰ ਰੋਕਣ ਦੇ ਲਈ ਵੱਖ-ਵੱਖ ਕੋਸ਼ਿਸ਼ਾਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ, ਪਰ ਇੱਕ ਅਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਜਿੱਥੇ ਇੱਕ ਪਿੰਡ ਦੇ ਵਿਅਕਤੀ ਦੇ ਵੱਲੋਂ ਬੇਅਦਬੀ ਕਰਨ ਦੀ ਧਮਕੀ ਦਿੱਤੀ ਜਾ ਰਹੀ ਸੀ। ਹਾਲਾਂਕਿ ਬਾਅਦ ਦੇ ਵਿੱਚ ਉਸ ਦਾ ਛਿੱਤਰਪੌਲਾ ਜਿਹੜਾ ਉਹ ਜ਼ਰੂਰ ਕੀਤਾ ਗਿਆ, ਉਸ ਦੇ ਨਾਲ ਕੁੱਟਮਾਰ ਜ਼ਰੂਰ ਕੀਤੀ ਗਈ ਹੈ ਤੇ ਹੁਣ ਉਸ ਦੀ ਹਾਲਤ ਵੀ ਗੰਭੀਰ ਦੱਸੀ ਜਾਂਦੀ ਹੈ। ਮਾਮਲਾ ਕਿੱਥੋਂ ਦਾ ਹੈ, ਕਿਹੜੇ ਕਾਰਨਾਂ ਦਾ ਕਰਕੇ ਉਸ ਦੇ ਵੱਲੋਂ ਬੇਅਦਬੀ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਗ੍ਰੰਥੀ ਸਿੰਘ ਦੀ ਕੁੱਟਮਾਰ ਤੱਕ ਕਰ ਦਿੱਤੀ ਗਈ ਹੈ। ਸ਼ਰੇਆਮ ਪਿੰਡ ਦੇ ਵਿੱਚ ਹਥਿਆਰ ਲਹਿਰਾਉਂਦਾ ਇਹ ਵਿਅਕਤੀ ਦਿਖਾਈ ਦਿੱਤਾ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਵੀ ਇਹਦਾ ਚੰਗਾ ਖੜਕੰਤਰ ਕੀਤਾ ਗਿਆ। ਮਾਮਲਾ ਜਿਹੜਾ ਬਰਨਾਲਾ ਦੇ ਮਹਿਲ ਕਲਾਂ ਇਲਾਕੇ ਦੇ ਵਿੱਚ ਪੈਂਦੇ ਪਿੰਡ ਹਰਦਾਸਪੁਰਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਵਿਅਕਤੀ ਜਿਹੜਾ ਸੀ ਜਿਸ ਦਾ ਨਾਮ ਸਤਪਾਲ ਸਿੰਘ ਦੱਸਿਆ ਜਾ ਰਿਹਾ, ਜਿਸ ਦੇ ਵੱਲੋਂ ਇੱਕ ਗ੍ਰੰਥੀ ਸਿੰਘ ਦੇ ਨਾਲ ਕੋਈ ਪੈਸੇ ਦਾ ਲੈਣ ਦੇਣ ਸੀ। ਇਸ ਕਹਾਣੀ ਨੂੰ, ਇਸ ਖਬਰ ਨੂੰ ਚੰਗੇ ਤਰੀਕੇ ਦੇ ਨਾਲ ਤਵੱਜੋ ਦੇ ਕੇ ਸੁਣਿਓ, ਕਿਉਂਕਿ ਇਸ ਖਬਰ ਦੇ ਵਿੱਚ ਕੁਝ ਅਜਿਹੀਆਂ ਗੱਲਾਂ ਨੇ ਜਿਹੜੀਆਂ ਸੋਚਣ ਦੇ ਲਈ ਮਜਬੂਰ ਕਰਦੀਆਂ ਨੇ ਕਿ ਭਾਈ ਇਸ ਵਕਤ ਲੋਕ ਤੁਰੇ ਕਿੱਧਰਲੇ ਪਾਸੇ ਨੂੰ ਜਾਂਦੇ ਨੇ, ਜ਼ਹਿਨੀਅਤ ਪੱਖੋਂ ਕਿੰਨੇ ਜ਼ਿਆਦਾ ਕਮਜ਼ੋਰ ਜਿਹੜੇ ਨੇ ਉਹ ਲੋਕ ਹੁੰਦੇ ਜਾ ਰਹੇ ਨੇ। ਸੋ ਮਾਮਲਾ ਇਹ ਹੈ ਕਿ ਸਤਪਾਲ ਸਿੰਘ ਦੇ ਵੱਲੋਂ ਇੱਕ ਗ੍ਰੰਥੀ ਸਿੰਘ ਦੇ ਨਾਲ, ਪਾਠੀ ਸਿੰਘ ਦੇ ਨਾਲ ਕੋਈ ਪੈਸਿਆਂ ਦਾ ਦੇਣ ਲੈਣ ਸੀ, ਜਿਸ ਨੂੰ ਲੈ ਕੇ ਆਪਸ ਦੇ ਵਿੱਚ ਇਹਨਾਂ ਦੇ ਤਕਰਾਰਬਾਜ਼ੀ ਹੁੰਦੀ ਹੈ। ਤਕਰਾਰਬਾਜ਼ੀ ਤੋਂ ਬਾਅਦ ਸਤਪਾਲ ਸਿੰਘ ਦੇ ਵੱਲੋਂ ਉਸ ਗ੍ਰੰਥੀ ਸਿੰਘ ਦੇ ਉੱਪਰ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ ਤੇ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਕੁੱਟਮਾਰ ਤਾਂ ਕੀਤੀ ਜਾਂਦੀ ਹੈ, ਨਾਲ ਦੀ ਨਾਲ ਉਹ ਧਮਕੀ ਦਿੰਦਾ ਕਿ ਤੇਰੇ ਆ ਗੁਰੂ ਕਹਿ ਲਈਏ ਇੱਕ ਗੁਰਦੁਆਰੇ ਦੇ ਵਿੱਚ ਆ ਕੇ, ਜਿਹੜਾ ਪਿੰਡ ਦੇ ਵਿੱਚ ਹੀ ਸੁਸ਼ੋਭਿਤ ਹੈ, ਉਸ ਗੁਰੂ ਘਰ ਦੇ ਵਿੱਚ ਆ ਕੇ ਤੇਰੀ ਸਰਪ੍ਰਸਤੀ ਕਿਉਂਕਿ ਉੱਥੇ ਹੈ, ਕਿਉਂਕਿ ਤੇਰੇ ਵੱਲੋਂ ਸੇਵਾ ਨਿਭਾਈ ਜਾਂਦੀ ਹੈ, ਤੇ ਇਹ ਕਿਹਾ ਜਾ ਰਿਹਾ ਸੀ ਕਿ ਭਾਈ ਮੈਂ ਬੇਅਦਬੀ ਕਰਾਂਗਾ। ਹੁਣ ਇਹ ਗੱਲ ਜਿਹੜੀ ਆ ਨੇੜੇ ਖੜੇ ਇੱਕ ਵਿਅਕਤੀ ਦੇ ਵੱਲੋਂ ਵੀ ਸੁਣ ਲਈ ਜਾਂਦੀ ਹੈ। ਉਸ ਦੇ ਵੱਲੋਂ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਵਾ ਦਿੱਤੀ ਜਾਂਦੀ ਹੈ ਕਿ ਭਾਈ ਫਲਾਣਾ ਫਲਾਣਾ ਸਤਪਾਲ ਸਿੰਘ ਜਿਹੜਾ ਉਹ ਕਹਿੰਦਾ ਕਿ ਭਾਈ ਮੈਂ ਪਿੰਡ ਦੇ ਵਿੱਚ ਗੁਰੂ ਘਰ ਦੇ ਵਿੱਚ ਬੇਅਦਬੀ ਕਰਾਂਗਾ। ਅਨਾਉਂਸਮੈਂਟ ਤੋਂ ਬਾਅਦ ਅਨਾਉਂਸਮੈਂਟ ਕਰਵਾਉਣ ਵਾਲੇ ਵਿਅਕਤੀ ਦੀ ਵੀ ਕੁੱਟਮਾਰ ਜਿਹੜੀ ਆ ਸਤਪਾਲ ਸਿੰਘ ਦੇ ਵੱਲੋਂ ਕਰ ਦਿੱਤੀ ਜਾਂਦੀ ਹੈ। ਬੁਰੇ ਤਰੀਕੇ ਦੇ ਨਾਲ ਇਹ ਵੀ ਕੁੱਟਮਾਰ ਕੀਤੀ ਜਾਂਦੀ ਹੈ। ਜਦੋਂ ਪਿੰਡ ਵਾਸੀਆਂ ਨੂੰ ਪਤਾ ਲੱਗਦਾ ਕਿ ਸ਼ਰੇਆਮ ਗੁੰਡਾਗਰਦੀ ਕਰਦਾ ਇਹ ਸਤਪਾਲ ਸਿੰਘ ਨਜ਼ਰ ਆ ਰਿਹਾ ਹੈ, ਉਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਉਸ ਨੂੰ ਘੇਰਾ ਪਾਇਆ ਗਿਆ ਤੇ ਆਹ ਤਸਵੀਰਾਂ ਜਿਹੜੀਆਂ ਨੇ ਸਤਪਾਲ ਸਿੰਘ ਨੂੰ ਪਏ ਹੋਏ ਘੇਰੇ ਦੀਆਂ ਦਿਖਾਈ ਦੇ ਰਹੀਆਂ ਨੇ, ਜਿਸ ਦੇ ਵਿੱਚ ਹੁਣ ਡਰਿਆ ਘਬਰਾਇਆ ਤੇ ਹੰਭਿਆ ਹੋਇਆ ਸਤਪਾਲ ਸਿੰਘ ਜਿਹੜਾ ਕੋਠੇ ਦੇ ਉੱਪਰ ਜਾ ਚੜ੍ਹਦਾ, ਆਪਣੇ ਘਰ ਦੀ ਛੱਤ ਦੇ ਉੱਪਰ ਜਾ ਚੜ੍ਹਦਾ ਹੈ, ਮਿੰਨਤਾਂ ਤਰਲੇ ਕਰਦਾ ਕਿ ਮੈਨੂੰ ਛੱਡ ਦਿੱਤਾ ਜਾਵੇ। ਕੁਝ ਲੋਕਾਂ ਦੇ ਵੱਲੋਂ ਪੁਲਿਸ ਨੂੰ ਫੋਨ ਵੀ ਕਰ ਦਿੱਤਾ ਗਿਆ, ਪੁਲਿਸ ਉੱਥੇ ਮੌਕੇ ਦੇ ਉੱਪਰ ਵੀ ਪਹੁੰਚਦੀ ਹੈ, ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤ ਦੇ ਵਿੱਚ ਵੀ ਲੈ ਲਿਆ ਜਾਂਦਾ, ਪਰ ਗੁੱਸੇ ਦੇ ਵਿੱਚ ਆਏ ਹੋਏ ਲੋਕਾਂ ਦੇ ਵੱਲੋਂ ਇਸ ਨੂੰ ਪੁਲਿਸ ਦੀ ਗੱਡੀ ਦੇ ਵਿੱਚੋਂ ਧੂ ਲਿਆ ਜਾਂਦਾ ਹੈ, ਘੜੀਸ ਲਿਆ ਜਾਂਦਾ ਤੇ ਉਸ ਤੋਂ ਬਾਅਦ ਇਸ ਦੇ ਨਾਲ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਜਿਹੜੀ ਆ ਉਹ ਕੀਤੀ ਜਾਂਦੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇਸ ਘਟਨਾਕ੍ਰਮ ਦੇ ਵਿੱਚ ਸਤਪਾਲ ਸਿੰਘ ਦੀ ਪਤਨੀ, ਸਤਪਾਲ ਸਿੰਘ ਦੇ ਪਿਤਾ ਤੇ ਪਾਠੀ ਸਿੰਘ ਤੇ ਅਨਾਉਂਸਮੈਂਟ ਕਰਵਾਉਣ ਵਾਲਾ ਆ ਵਿਅਕਤੀ ਜਿਹੜਾ ਹੈ, ਸਾਰੇ ਜਣੇ ਮਿਲਾ ਕੇ ਪੰਜ ਜਣੇ ਹਸਪਤਾਲ ਦੇ ਵਿੱਚ ਦਾਖਲ ਨੇ, ਜਿਸ ਦੇ ਵਿੱਚੋਂ ਸਤਪਾਲ ਸਿੰਘ ਦੀ ਹਾਲਤ ਜਿਹੜੀ ਆ ਗੰਭੀਰ ਦੱਸੀ ਜਾ ਰਹੀ ਹੈ। ਹੱਥਾਂ ਦੇ ਵਿੱਚ ਤੰਬੇ ਫੜੇ, ਹੱਥਾਂ ਦੇ ਵਿੱਚ ਡੰਡੇ ਸੋਟੇ ਫੜੇ। ਇਹ ਉਸੇ ਪਿੰਡ ਦੀਆਂ ਤਸਵੀਰਾਂ ਨੇ ਜਿੱਥੇ ਸਤਪਾਲ ਸਿੰਘ ਦੇ ਵੱਲੋਂ ਬੇਅਦਬੀ ਕਰਨ ਦੀ ਧਮਕੀ ਦਿੱਤੀ ਜਾ ਰਹੀ ਸੀ। ਹੁਣ ਸੋਚੋ ਕਿ ਕਿਸੇ ਦੇ ਨਾਲ ਨਿੱਜੀ ਮਫਾਦ ਹੋਵੇ, ਉਹ ਵਿਅਕਤੀ ਜਾਂ ਫਿਰ ਉਹ ਆਦਮੀ ਜਿਹੜਾ ਹੈ ਉਹ ਇੱਕ ਪਾਠੀ ਸਿੰਘ ਹੋਵੇ, ਗ੍ਰੰਥੀ ਸਿੰਘ ਹੋਵੇ। ਹੁਣ ਨਿੱਜੀ ਮਫਾਦ ਤਾਂ ਪਾਠੀ ਸਿੰਘ ਦੇ ਨਾਲ ਹੈ, ਪਰ ਗੁਰੂ ਘਰ ਦੇ ਵਿੱਚ ਬੇਅਦਬੀ ਕੀਤੀ ਜਾਏਗੀ, ਇਹ ਕਹਿਣ ਦਾ ਮਤਲਬ ਕੀ ਹੈ? ਇਸੇ ਕਰਕੇ ਪਿੰਡ ਵਾਸੀਆਂ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਇਸ ਸਤਪਾਲ ਸਿੰਘ ਦਾ ਖੜਕੰਤਰ ਕੀਤਾ ਗਿਆ। ਹੁਣ ਇਹ ਸਾਰਾ ਮਾਮਲਾ ਜਿਹੜਾ ਇਹ ਪੁਲਿਸ ਦੇ ਕੋਲੇ ਪਹੁੰਚ ਚੁੱਕਾ ਹੈ, ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ, ਪਰ ਪੁਲਿਸ ਨੇ ਜਾਣਕਾਰੀਆਂ ਜ਼ਰੂਰ ਦਿੱਤੀਆਂ ਨੇ ਕਿ ਇਹ ਮਾਮਲਾ ਸਾਹਮਣੇ ਕਿਵੇਂ ਆਇਆ। ਜਿਸ ਗ੍ਰੰਥੀ ਸਿੰਘ ਦੇ ਨਾਲ, ਪਾਠੀ ਸਿੰਘ ਦੇ ਨਾਲ ਇਹ ਸਾਰਾ ਘਟਨਾਕ੍ਰਮ ਵਾਪਰਿਆ, ਉਹਨੇ ਵੀ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਸਾਡੇ ਸਹਿਯੋਗੀ ਫਿਰੋਜ਼ ਖਾਨ ਹੋਰਾਂ ਦੀ ਇੱਕ ਖਾਸ ਰਿਪੋਰਟ ਦੇ ਜ਼ਰੀਏ ਤੁਹਾਨੂੰ ਉਸ ਪਾਠੀ ਸਿੰਘ ਦੀ ਤੇ ਅਨਾਉਂਸਮੈਂਟ ਕਰਵਾਉਣ ਵਾਲੇ ਪਿੰਡ ਵਾਸੀਆਂ ਦੀ ਤੇ ਨਾਲ ਦੀ ਨਾਲ ਪੁਲਿਸ ਅਧਿਕਾਰੀ ਦੀ ਬਾਈਟ ਜਿਹੜੀ ਹੈ ਜਾਂ ਫਿਰ ਬਿਆਨ ਜਿਹੜਾ ਉਹ ਸੁਣਾ ਦਿੰਦੇ ਆ। ਤੁਸੀਂ ਅਨੁਮਾਨ ਲਗਾ ਸਕਦੇ ਹੋ ਕਿ ਕਿਵੇਂ ਸਿਰ ਤੋਂ ਫਿਰੇ ਹੋਏ ਇਸ ਵਿਅਕਤੀ ਸਤਪਾਲ ਸਿੰਘ ਦੇ ਵੱਲੋਂ ਪਿੰਡ ਦੇ ਵਿੱਚ ਦਹਿਸ਼ਤਗਰਦੀ ਦਾ ਮਾਹੌਲ ਕਿਵੇਂ ਬਣਾਇਆ ਗਿਆ।
ਮੈਂ ਡਾਲੀ ਕਰਦਾ ਸੀ, ਜੋ ਡਾਲੀ ਕਰਦਾ ਇਹ ਕਹਿਣ ਲੱਗਾ ਤੂੰ ਮੇਰੇ ਘਰ ਵਾਲੀ ਦੇ ਹੱਥ ਨੂੰ ਹੱਥ ਲਾ।
ਹਾਂਜੀ।
ਮੈਂ ਕਿਹਾ ਮੈਂ ਕਿਉਂ ਲਾਊਂਗਾ?
ਕੌਣ ਕਹਿਣ ਲੱਗੇ ਜੀ?
ਇਹ ਸੀ ਦੂਜਾ ਸਤਪਾਲ।
ਅੱਛਾ ਜੀ।
ਬਸ ਆਹੀ ਗੱਲ ਹੈ, ਮੈਨੂੰ ਬਾਹਰ ਜਾ ਕੇ ਕੁੱਟਿਆ।
ਕਾ- ਕਾਹਦੇ ਨਾਲ ਕੁੱਟਿਆ ਜੀ?
ਛੋਟੀ ਸੀ ਹੱਥ 'ਚ ਦੋ ਤਿੰਨ ਜਾਣੇ ਸੀਗੇ, ਉਹ ਕੋਲੇ ਖੜੇ ਰਹੇ ਤੇ ਐਂ ਕਰਕੇ ਵੀ ਮੇਰਾ ਹੱਡੋ ਹੱਡ ਇਹਨਾਂ ਨੇ ਸਰੀਰ ਦਾ ਭੰਨਤਾ।
ਠੀਕ ਹੈ ਜੀ। ਹਾਂਜੀ। ਅਹ ਕਾਰਨ ਕੀ ਸੀ, ਕਾਹਤੋਂ ਕਿਹਾ ਕਿ ਉਹ ਮੇਰੇ ਤੁਸੀਂ ਮੇਰੇ ਉਹਦੇ ਘਰ ਨੂੰ ਛੇੜਦੇ ਹੋ? ਕੋਈ ਲੈਣ ਦੇਣ ਦਾ ਚੱਕਰ ਆ ਪਹਿਲਾਂ ਜਾਂ ਕੀ ਮਾਮ?
ਉਹ ਡੇਕਾਂ ਪਟਾਈਆਂ ਸੀ ਮੈਂ, ਡੇਕਾਂ ਦੇ ਮੈਂ ਪੈਸੇ ਮੰਗੇ, ਉਹ ਚੁੱਪ ਕਰ ਗਿਆ, ਮੁੜ ਕੇ ਜੇ ਬੋਲਿਆ ਹੀ ਨਹੀਂ।
ਹਾਂਜੀ।
ਕਹਿੰਦਾ ਕਹਿੰਦਾ ਜਦੋਂ ਹੋਣਗੇ ਦੇ ਦਿਆਂਗੇ। ਆ ਮੁੱਦਾ ਉਠਾ ਲਿਆ ਉਹਨੇ, ਹੋਰ ਕੋਈ ਗੱਲ ਨਹੀਂ ਬਾਤ ਨਹੀਂ।
ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋ?
ਮੈਂ ਤਾਂ ਦਸ ਪਹਿਲਾਂ ਮੈਂ ਬਹੁਤ ਚਿਰ ਦਾ, ਮੈਂ ਤਾਂ ਅੱਬੂ ਅੱਬੂ ਵਾਲੇ ਰਹਿੰਦਾ ਸੀ, ਉੱਥੇ ਚਾਲੀ ਸਾਲ ਰਿਹਾ।
ਹਾਂਜੀ।
ਫਿਰ ਇੱਥੇ ਮੈਂ ਆ ਗਿਆ ਹਰਦਾਸਪੁਰੇ ਪਿੰਡ, ਘਰੇ ਸੀ। ਘਰੋਂ ਜਾ ਕੇ ਮੈਨੂੰ ਇਹ ਪ੍ਰਧਾਨ ਕੀ ਨਾਮ ਮਲਕੀਤ, ਇਹ ਕਹਿੰਦਾ ਬਾਬਾ ਸਾਡੇ ਕੋਈ ਗ੍ਰੰਥੀ ਖੜਦਾ ਨਹੀਂ, ਤੂੰ ਉੱਥੇ ਸੇਵਾ ਕਰ।
ਠੀਕ।
ਸੇਵਾ ਕਰਦੇ ਨੂੰ ਐਂ ਕਰਕੇ ਮੈਨੂੰ ਇੱਥੇ ਪਹਿਲਾਂ ਕਰੋਨਾ ਵੇਲੇ ਵੀ ਸੀ, ਹੁਣ ਵੀ ਇੱਥੇ ਸੀ। ਐਂ ਕਰਕੇ ਮੈਨੂੰ ਇਹਨੇ ਬਾਹਰ ਜਾ ਕੇ ਕੁੱਟਿਆ, ਕੋਈ ਗੱਲ ਨਹੀਂ ਕੋਈ ਬਾਤ ਨਹੀਂ।
ਕਿੰਨੇ ਕੁ ਪੈਸਿਆਂ ਦਾ ਦੇਣ ਲੈਣਾ ਜਿਹੜਾ ਤੁਹਾਡਾ?
ਤਿੰਨ ਹਜ਼ਾਰ ਚਾਰ ਹਜ਼ਾਰ ਰੁਪਈਆ ਵਾਦਾ ਤਾਂ।
ਅੱਛਾ ਜੀ।
ਹਾਂ, ਆਹੀ ਚੀਜ਼ ਆ। ਹੋਰ ਨਾ ਪਹਿਲਾਂ ਨਹੀਂ ਕੋਈ ਮੰਗਿਆ, ਉਦੋਂ ਮੈਂ ਇੱਕ ਹੁਣ ਹੀ ਮੰਗਿਆ ਸੀ।
ਉਹ ਤੁਸੀਂ ਪਹਿਲਾਂ ਮੰਗੇ ਵੀ ਸੀ ਇਹ ਤਾਂ?
ਇਹ ਕਹਿੰਦਾ ਮੈਂ ਘਰੇ ਭਰਤ ਪਾਉਣਾ, ਮੈਂ ਟਰਾਲੀ ਤੇਰੇ ਭਰਤ ਦੀਆਂ ਛੱਡ ਦੂੰਗਾ, ਟਰਾਲੀ ਨਾ ਪੈਸੇ ਕੁਛ ਨਹੀਂ ਦਿੱਤਾ।
ਮੈਂ ਤਾਂ ਜੀ ਗੁਰਦੁਆਰੇ ਇਹਨਾਂ ਨੇ ਅ, ਕਰ ਲਈ ਅਨਾਉਂਸਮੈਂਟ, ਮੈਂ ਚਲਿਆ ਗਿਆ ਉੱਥੇ।
ਹਾਂਜੀ।
ਉੱਥੋਂ ਪਰਸੋਂ ਨੂੰ ਹੋਈ ਸੀਗੀ, ਕੱਲ੍ਹ ਜਾਣੀ ਉਹਨੇ ਮੇਰੇ ਆ ਕੇ ਉੱਥੇ ਮੈਂ ਬੈਠਾ ਸੀਗਾ, ਮੈਨੂੰ ਕਹਿੰਦਾ ਤੂੰ ਗੁਰਦੁਆਰੇ ਅਲੌਸਮੈਂਟ ਕਰਾਈ ਆ। ਮੈਂ ਕਿਹਾ ਵੀ ਮੈਂ ਨਹੀਂ ਕਰਾਈ, ਸਾਰੇ ਪਿੰਡ ਨੇ ਉੱਥੇ ਕਰਾਈ ਆ। ਮੈਂ ਵਿੱਚ ਚਲਿਆ ਗਿਆ ਵੀ ਤੁਸੀਂ ਵੀ ਮੇਰੇ ਬਸ ਉਹਨੇ ਕਿਰਪਾਨਾਂ ਮਾਰਨ ਲੱਗ ਗਿਆ। ਕਹਿੰਦਾ ਮੈਂ ਅਲੌਸਮੈਂਟ ਆਹ ਕਰੀ ਸੀਗੀ ਵੀ ਭਾਈ ਆਪਣੇ ਗ੍ਰੰਥੀ ਕੁੱਟਿਆ, ਵੀ ਆ ਕੇ ਆਪਾਂ ਇਕੱਠੇ ਹੋ ਕੇ ਵੀ ਗੱਲਬਾਤ ਕਰ ਲਈਏ ਕੋਈ।
ਅਨਾਉਂਸਮੈਂਟ ਕਾਹਦੀ ਹੋਈ ਸੀ? ਠੀਕ ਹੈ ਜੀ।
ਹਾਂਜੀ, ਮੈਂ ਆਪਦੇ ਪੋਤਾ ਪੋਤੀ ਨੂੰ ਚਾੜਨ ਆਇਆ ਸੀ ਬੱਸ 'ਤੇ, ਸਕੂਲ 'ਚ ਪੜ੍ਹਦੇ ਆ ਬਣਾਲ।
ਹਾਂਜੀ ਹਾਂਜੀ।
ਮੈਂ ਉੱਥੇ ਬੰਦ ਬਹਿ ਗਿਆ ਅ, ਚੌਂਕ 'ਚ ਪੰਡੋਰੀ ਵਾਲੇ 'ਚ।
ਹਾਂਜੀ।
ਕੋਈ ਗੁਰਦੁਆਰਿਓਂ ਆ ਕੇ ਨਾ ਕੱਲ੍ਹ ਤੜਕੇ ਇਹਨੇ ਆ ਕੇ ਮੈਨੂੰ ਆਹ ਗੱਲ ਕਹੀ, ਕਹਿੰਦਾ ਤੂੰ ਅਲੌਸਮੈਂਟ ਕਰਾਈ ਆ, ਮੈਂ ਤੈਨੂੰ ਵੀ ਮਾਰੂੰਗਾ।
ਹਾਂਜੀ। ਹਾਂਜੀ।
ਮੈਂ ਕਿਹਾ ਯਾਰ ਮਾਰੇਗਾ ਤਾਂ ਮਾਰ, ਹੁਣ ਮਾਰਨਾ ਹੁਣ ਮਾਰ ਦੇ। ਇਹਨੇ ਹਾਰ ਨਹੀਂ ਕੀਤੀ, ਹਿੰਮਤ ਨਹੀਂ ਕੀਤੀ, ਮੇਰੇ ਤੇ ਛੇ ਸੱਤ ਮਗਰ ਮਾਰੀਆਂ ਕਿਰਪਾਨਾਂ।
ਬਲਜੀਤ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਸਾਹਿਬਾਜਪੁਰਾ, ਇਹ ਡਾਲੀ ਦਾ ਕੰਮ ਕਰਦੇ ਨੇ ਸ- ਹਰਦਾਸਪੁਰੇ ਗੁਰਦੁਆਰਾ ਸਾਹਿਬ ਦੇ ਵਿੱਚ।
ਜੀ।
ਇਹਨਾਂ ਦਾ ਸਤਪਾਲ ਸਿੰਘ ਨੇ ਕੁਝ ਪੈਸੇ ਦਾ ਲੈਣ ਦੇਣ ਨੂੰ ਸੀਗਾ, ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ। ਉਸ ਤੋਂ ਬਾਅਦ ਸੁਖਦੇਵ ਸਿੰਘ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਤੀ ਵੀ ਸਤਪਾਲ ਸਿੰਘ ਆ ਜਿਹੜਾ ਵੀ ਉਹ ਗੁਰਦੁਆਰਾ ਸਾਹਿਬ 'ਚ ਬੇਅਦਬੀ ਕਰ ਸਕਦਾ ਹੈ, ਜਿਸ ਕਰਕੇ ਇਹਨਾਂ ਨੇ ਦੂਸਰੇ ਦਿਨ ਅੱਜ ਉਨੱਤੀ ਉਨੱਤੀ ਪੰਜ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਸੀਗਾ, ਤਾਂ ਉੱਥੇ ਸਤਪਾਲ ਸਿੰਘ ਚਲਾ ਗਿਆ।
ਜੀ।
ਸਤਪਾਲ ਕਿਰਪਾਨ ਸੀਗੀ। ਜਦੋਂ ਉਹਨੇ ਸੁਖਦੇਵ ਸਿੰਘ ਨੂੰ ਪੁੱਛਿਆ ਵੀ ਤੁਸੀਂ ਅਨਾਉਂਸਮੈਂਟ ਕਾਹਦੀ ਕਰਾਈ ਹੈ, ਵੀ ਮੈਨੂੰ ਬਦਨਾਮ ਕਰਨ ਲੱਗੇ ਹੋ, ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ, ਤਾਂ ਉਸਨੇ ਸਤਪਾਲ ਸਿੰਘ ਨੇ ਉਹਦੇ ਮਾਰ ਦੇਣ ਦੀ ਨੀਅਤ ਨਾਲ ਸੱਟਾਂ ਮਾਰੀਆਂ ਸੁਖਦੇਵ ਸਿੰਘ ਦੇ।
ਠੀਕ ਹੈ ਜੀ।
ਉਸ ਤੋਂ ਬਾਅਦ ਸੁਖਦੇਵ ਸਿੰਘ ਦੇ ਪਰਿਵਾਰ ਨੇ ਸਤਪਾਲ ਸਿੰਘ ਨੂੰ ਕਾਫੀ ਕੁੱਟਮਾਰ ਕੀਤੀ।
ਅ, ਸਰ, ਕਿੰਨੇ ਜਾਣੇ ਆ ਇਹਦੇ ਵਿੱਚ ਕੁੱਲ ਜਿਹੜੇ ਜ਼ਖਮੀ ਹੋਏ ਆ?
ਸੁਖਦੇਵ ਸਿੰਘ ਨੂੰ ਕੁੱਟਣ ਵਾਲਾ ਇਕੱਲਾ ਸਤਪਾਲ ਹੈ।
ਹਾਂਜੀ।
ਦੂਸਰੇ ਪਾਸੇ ਜਿਹੜਾ ਹੈਗਾ ਚਾਰ ਜਣੇ, ਸਤਪਾਲ ਦੇ ਘਰ ਵਾਲੀ ਲਖਵਿੰਦਰ ਕੌਰ, ਸਤਪਾਲ ਦੇ ਪਿਤਾ ਨਰਿੰਜਨ ਸਿੰਘ ਤੇ ਉਹਨਾਂ ਦਾ ਬ੍ਰਦਰ ਪਲਵਿੰਦਰ ਸਿੰਘ, ਉਹ ਹਸਪਤਾਲ 'ਚ ਸੱਟਾਂ ਲੱਗਣ ਕਾਰਨ ਦਾਖਲ ਨੇ, ਜਿਨ੍ਹਾਂ ਨੂੰ ਤਕਰੀਬਨ ਇਹਨਾਂ ਦੇ ਸੁਖਦੇਵ ਸਿੰਘ ਦੇ ਪਰਿਵਾਰ ਨੇ ਰਲ ਮਿਲ ਕੇ ਕਾਫੀ ਕੁੱਟਮਾਰ ਕੀਤੀ ਹੈ।
ਤੇ ਕੋਈ ਸੀਰੀਅਸ ਵੀ ਹੈ ਇਹਦੇ ਵਿੱਚ ਜਾਂ ਨਾਰਮਲੀ ਸੱਟਾਂ ਨੇ ਜੀ?
ਸਤਪਾਲ ਸਿੰਘ ਸੀਰੀਅਸ ਹੈ। ਉਹਨਾਂ ਦੇ ਬਿਆਨ ਲੈ ਕੇ ਜੈਸੇ ਬਿਆਨ ਦੇ ਮੁਤਾਬਕ ਜੋ ਵੀ ਕਾਰਵਾਈ ਆਊਗੀ ਅਮਲ ਵਿੱਚ ਲਿਆਂਦੀ ਜਾਊਗੀ, ਐਜ਼ ਪਰ ਲਾ ਕਾਰਵਾਈ ਕੀਤੀ ਜਾਊਗੀ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ ਜਾਂ ਪਹਿਲੀ ਵਾਰ ਹੀ ਜਿਹੜਾ ਇਸ ਤਰ੍ਹਾਂ ਦਾ ਮਾਮਲਾ?
ਨਹੀਂ, ਉਹ ਰਿਕਾਰਡ ਚੈੱਕ ਕਰਕੇ ਪਤਾ ਲੱਗੂਗਾ, ਰਿਕਾਰਡ ਚੈੱਕ ਕਰ ਰਹੇ ਹਾਂ।
ਮੈਂ।